ਸਤਿ ਸ੍ਰੀ ਅਕਾਲ ਪਿਆਰੇ ਦੋਸਤੋ, ਮੈਂ Gurdev Singh Nijjar ਫੇਰ YouTube channel ਤੇ ਫੇਰ ਤੁਹਾਡੇ ਨਾਲ ਜਿਹੜੀ ਵੀਡੀਓ ਲੈ ਕੇ ਆਇਆ। ਪਿਆਰੇ ਦੋਸਤੋ, ਕਾਫੀ ਦਿਨਾਂ ਤੋਂ ਪੰਜਾਬ ਦੇ ਵਿੱਚ ਜਿਹੜੀ ਬਾਰਸ਼ ਹੋ ਰਹੀ ਆ ਤੇ ਬਾਰਸ਼ ਦੇ ਨਾਲ ਕਾਫੀ ਜਿਹੜੇ ਨੇ ਜਿਨ੍ਹਾਂ ਦੇ ਵਿੱਚ ਹਲੇ ਤੂੜੀ ਬਣਨ ਵਾਲੀ ਆ, ਤੇ ਮੈਂ ਡਿਸਟ੍ਰਿਕਟ ਅੰਮ੍ਰਿਤਸਰ ਦੀ ਗੱਲ ਕਰਦਾ ਵਾਂ ਤੇ ਇੱਥੇ ਵੀ ਕਾਫੀ ਮਿੱਤਰਾਂ ਦੋਸਤਾਂ ਦੀ ਤੂੜੀ ਬਣਨ ਵਾਲੀ, ਪਰ ਬਾਰਸ਼ ਰੋਜ਼ ਪੈਂਦੀ। ਤੁਹਾਨੂੰ ਇੱਕ ਨਵੀਂ ਤਕਨੀਕ ਦੱਸਾਂਗੇ ਵੀ ਲੇਬਰ ਦੇ ਛੁਟਕਾਰੇ ਤੋਂ ਬਿਨਾਂ ਅੱਗੇ ਤੁਹਾਨੂੰ ਤੂੜੀ ਧੱਕਣਾ ਸਕੰਜਾ ਹੀ ਦੱਸਿਆ ਸੀ, ਤੇ ਹੁਣ ਲੇਬਰ ਤੋਂ ਬਿਨਾਂ ਹੀ ਕਿੱਦਾਂ ਨਾੜ ਫੋਲ ਸਕਦੇ ਆ। ਜਿਹੜਾ ਨਾੜ ਆ ਇਦਾਂ ਗਿੱਲਾ ਹੋ ਗਿਆ, ਫੋਲ ਸਕਦੇ ਤੇ ਬੜੇ ਆਸਾਨੀ ਦੇ ਨਾਲ ਹੀ ਫੋਲ ਸਕਦੇ। ਇੱਕ ਤਕਨੀਕ ਤੁਹਾਨੂੰ ਵਿਖਾਵਾਂਗੇ, ਵੀਡੀਓ ਐਂਡ ਤੱਕ ਵੇਖਦੇ ਰਹੋ। ਤੇ ਮਗਰ ਉਸੇ ਵੇਲੇ ਜਿਹੜਾ ਰੀਪਰ ਆ, ਉਸੇ ਰੀਪਰ ਤੂੜੀ ਬਣਾ ਸਕਦਾ ਵਾ ਤੇ ਨਾਲੋਂ ਨਾਲ ਹੀ ਉਹ ਐਂ ਵਧੀਆ ਕਰ ਦਿੰਦਾ ਆ। ਤੁਸੀਂ ਵੇਖੋ ਆ ਚੱਲਦਾ ਜੁਗਾੜ ਤੁਸੀਂ ਅਗਲੀ। ਹਾਂਜੀ ਦੋਸਤੋ, ਇਹ ਕਰਨਾ ਕੀ, ਜਿਹੜਾ ਜੁਗਾੜ ਅਸੀਂ ਬਣਾਇਆ ਵਾ, ਇਹਨੂੰ ਆਪਾਂ PTO ਦੇ ਵਿੱਚ, ਟਰੈਕਟਰ ਦੀ PTO ਦੇ ਨਾਲ ਫੱਟੀ ਦੇ ਉੱਤੇ ਇੱਕ ਬੈਰਿੰਗ ਲਾ ਕੇ ਫਿੱਟ ਹੋਣਾ ਵਾ। ਤੁਸੀਂ ਵੇਖ ਸਕਦੇ ਆ, ਵੇਖੋ ਫਿੱਟ ਕਰ ਰਹੇ ਨੇ। ਇਹ ਜਿਹੜੇ ਫਿੱਟ ਕਰ ਰਹੇ ਕੌਣ ਨੇ? ਇਹ ਜਿਨ੍ਹਾਂ ਦਾ ਆਪਾਂ ਤੂੜੀ ਧੱਕਣਾ, ਜਿਨ੍ਹਾਂ ਦੇ ਨਾਲ ਸਕੰਜੇ ਦੀ ਗੱਲਬਾਤ ਕੀਤੀ, ਉਹੀ ਵੀਰ ਆ। ਇਹ ਚੀਮਾ ਸਾਹਿਬ ਆ, ਚੀਮਾ ਸਾਹਿਬ ਨੇ ਬਣਾਇਆ ਵਾ। ਬੜੀ ਵਧੀਆ ਤਕਨੀਕ ਲੈ ਕੇ ਆਏ ਆ ਤੇ ਬੜਾ ਵਧੀਆ ਇਹਨਾਂ ਦਾ ਉਪਰਾਲਾ ਵਾ। ਇਹਦੇ ਨਾਲ ਬਹੁਤ ਜ਼ਿਆਦਾ ਜਿਹੜੀ ਲੇਬਰ ਤੋਂ ਸਾਨੂੰ ਜਿਹੜਾ ਛੁਟਕਾਰਾ ਮਿਲਦਾ ਵਾ। ਹਾਂਜੀ ਦੋਸਤੋ, ਤੁਹਾਨੂੰ ਇਹ ਦੱਸ ਦਈਏ ਵੀ ਜਿਹੜਾ ਸਕੰਜਾ ਚੱਲਦਾ ਪਿਆ ਵਾ, ਇਹ ਚੀਮਾ ਸਾਹਿਬ ਨੇ ਤਿਆਰ ਕੀਤਾ ਵਾ ਤੇ ਇਹ ਸਾਡੇ ਜਿਨ੍ਹਾਂ ਨਾਲ ਪਾਰਟਨਰ, ਜਿਨ੍ਹਾਂ ਦੇ ਨਾਲ ਸਾਡੀ ਤੂੜੀ ਧੱਕਣ ਵਾਲੀ ਸਾਂਝੀ ਆ। ਹੁਣ ਇਹ ਜਿਹੜਾ ਜਿਨ੍ਹਾਂ ਦੇ ਖੇਤਾਂ 'ਚ ਚੱਲਦਾ ਪਿਆ, ਇਹ ਧਾਰੀਵਾਲ ਸਾਹਿਬ ਦੇ ਖੇਤਾਂ ਦੇ ਵਿੱਚ ਚੱਲਦਾ ਪਿਆ। ਇਹ ਧਾਰੀਵਾਲ ਸਾਹਿਬ ਦੇ ਖੇਤਾਂ ਦੇ ਵਿੱਚ ਚਾਲੂ ਇਹਨੂੰ ਕੀਤਾ ਵਾ। ਇਸ ਤੋਂ ਬਾਅਦ ਵਾਰੀ ਵਾਰੀ ਜਿਹੜੇ ਸਾਰੇ ਆ ਬੰਦੇ ਇਹਨੂੰ ਇਹ ਵਰਤਣਗੇ ਤੇ ਇਦਾਂ ਦੀ ਤਕਨੀਕਾਂ ਹੀ ਆਪਾਂ ਨੂੰ ਅਪਣਾਉਣੀ ਚਾਹੀਦੀਆਂ। ਇਦਾਂ ਦੀਆਂ ਤਕਨੀਕਾਂ ਆਪਾਂ ਨੂੰ ਇਕੱਠੇ ਰਲ ਕੇ ਬਣਾਉਣੀ ਚਾਹੀਦੀਆਂ, ਜਿੱਦਾਂ ਕਿ ਤੁਹਾਨੂੰ ਤੂੜੀ ਧੱਕਣਾ ਦੱਸਿਆ ਸੀ ਤੇ ਹੁਣ ਇਹ ਜਿਹੜਾ ਵਾ ਸਾਰਾ ਨਾੜ ਨੂੰ ਖਿਲਾਰਨ ਵਾਲਾ ਇਹ ਜਿਹੜਾ ਫੇਰਦੇ ਪਏ ਨੇ, ਇਹ ਵਾਲੀ ਤਕਨੀਕ ਬਣਾਈ ਆ। ਇਹ ਧਾਰੀਵਾਲ ਸਾਹਿਬ ਦੇ ਖੇਤਾਂ ਦੇ ਵਿੱਚ ਚੱਲਦਾ ਪਿਆ ਵਾ। ਮੈਂ Gurdev Singh Nijjar YouTube channel ਤੇ ਇੰਨਾ ਕੁਝ ਕਹਿੰਦਾ, ਧੰਨਵਾਦ। ਅਗਲੀ ਉਹ ਵੀਡੀਓ ਫੇਰ ਸਾਡੀਆਂ ਆਉਣਗੀਆਂ DSR ਝੋਨੇ ਦੇ ਬਾਰੇ, ਉਹ ਵੀ ਲੈ ਕੇ ਅਸੀਂ ਤੁਹਾਡੇ ਨਾਲ।